ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਹਾਂ ਜੀ। ਆਸ ਕਰਦੇ ਹਾਂ ਕਿ ਮੇਰੇ ਭੈਣ ਭਰਾ ਵੀ ਵਧੀਆ ਸਾਰੇ ਠੀਕ ਠਾਕ ਹੋਣਗੇ। ਤੇ ਅੱਜ ਹੋ ਗਈ ਹੈ ਜੀ ਇੱਕ ਜਨਵਰੀ। ਤੇ ਬਾਕੀ ਵਧੀਆ ਜੀ, ਸਾਰੇ ਮੇਰੇ ਭੈਣ ਭਰਾਵਾਂ ਨੂੰ, ਯੂਟਿਊਬ ਪਰਿਵਾਰ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਹੈਲੋ। ਹਾਂਜੀ ਹਾਂਜੀ।
ਪਰਮਾਤਮਾ ਕਰੇ ਤੁਹਾਡੇ ਸਾਰਿਆਂ ਲਈ ਖੁਸ਼ੀਆਂ ਅਤੇ ਤਰੱਕੀ ਵਾਲਾ ਆਵੇ ਜੀ, ਹੈ ਨਾ।
ਕਰਾਂਗੇ ਅੱਜ ਦਾ ਹੁਣ ਨਵਾਂ ਸਾਲ, ਕਿਸੇ ਨੇ ਗੱਲ ਨਹੀਂ ਸੁਣਨੀ।
ਸਾਰਿਆਂ ਨੂੰ ਪਰਮਾਤਮਾ ਵਾਧਾ ਕਰੇ, ਤੰਦਰੁਸਤੀਆਂ ਬਖਸ਼ੇ, ਸਾਰੇ ਦੇ ਕਾਰੋਬਾਰਾਂ 'ਚ ਬਰਕਤਾਂ ਪਾਵੇ ਜੀ, ਹੈ ਨਾ।
ਕੋਈ ਨਹੀਂ ਸੁਣਦੇ ਸਾਲ ਕਰਨੀ ਕਹਿੰਦੇ ਫਿਰ ਨਵੇਂ ਸਾਲ ਤੇ ਕਿਸੇ ਨੂੰ ਲਾਉਣਗੇ।
ਪਰਮਾਤਮਾ ਸਭ ਨੂੰ ਖੁਸ਼ ਰੱਖੇ। ਆਪਾਂ ਇਹੀ ਅਰਦਾਸ ਬੇਨਤੀਆਂ ਕਰਦੇ ਹਾਂ, ਹੈ ਨਾ ਜੀ।
ਮੈਂ ਦੋ ਨੂੰ ਲਾ ਚੁੱਕਿਆ ਮੈਂ ਸਾਰਾ ਸੁਣਨਾ, ਕਹਿੰਦੇ ਅੱਜ ਲਾਉਣੀ ਆ ਕੱਲ੍ਹ ਨੂੰ।
ਅਤੇ ਮੈਂ ਦੁਕਾਨ 'ਤੇ ਹੀ ਹਾਂ, ਕਾਫੀ ਟਾਈਮ ਹੋ ਗਿਆ, ਮੈਂ ਸਾਢੇ ਨੌ ਵਜੇ ਆ ਗਈ ਸੀਗੀ ਅਤੇ ਹੁਣ ਤਾਂ ਜੀ ਸਵਾ ਕੁ ਗਿਆਰਾਂ ਦਾ ਟਾਈਮ ਹੋ ਗਿਆ ਅਤੇ ਹਾਲੇ ਦੋਨੇ ਨਹੀਂ ਆਏ ਆਪਣੇ ਬੱਚੇ ਕੰਮ ਕਰਨ ਵਾਲੇ। ਅਤੇ ਬਾਕੀ ਵਧੀਆ ਜੀ, ਵਾਹਿਗੁਰੂ ਦੀ ਕਿਰਪਾ ਨਾਲ ਸਾਡੇ ਲਈ ਬਹੁਤ ਵਧੀਆ ਜੀ। ਚਲੋ ਪਰਮਾਤਮਾ ਸਾਰਿਆਂ ਲਈ ਵਧੀਆ ਖੁਸ਼ੀਆਂ ਖੇੜੇ ਲੈ ਕੇ ਆਵੇ ਜੀ, ਤਰੱਕੀਆਂ ਬਖਸ਼ੇ ਪਰਮਾਤਮਾ ਸਭ ਨੂੰ। ਸਹਿਜ ਪੜ੍ਹੀ ਜਾਂਦਾ ਸੀਗਾ ਅਤੇ ਭਾਜੀ ਤੁਹਾਡੇ ਇੱਧਰ ਬੈਠੇ ਸੀਗੇ ਮੋਬਾਇਲ ਲਈ। ਅਤੇ ਆਪਾਂ ਵਧੀਆ ਜੀ ਕੰਮ ਆਪਦਾ ਕਰੀ ਜਾਂਦੇ ਹਾਂ। ਵਾਹਿਗੁਰੂ ਨੇ ਵਧੀਆ ਤੰਦਰੁਸਤੀ ਦਿੱਤੀ ਹੋਈ ਹੈ ਜੀ, ਸਭ ਨੂੰ ਦੇਵੇ, ਹੈ ਨਾ, ਅਤੇ ਕਮਾਈਆਂ 'ਚ ਵਾਧੇ ਕਰੇ, ਬੱਚਿਆਂ ਨੂੰ ਪੜ੍ਹਾਈਆਂ 'ਚ ਤਰੱਕੀਆਂ ਦੇਵੇ, ਖੁਸ਼ੀਆਂ ਖੇੜੇ ਲੈ ਕੇ ਆਵੇ ਜੀ ਸਭ ਲਈ, ਹੈ ਨਾ। ਅਤੇ ਸੋਹਣੇ ਸੋਹਣੇ ਕੰਮ ਹੋਣ, ਸੋਹਣੀ ਸੋਹਣੀ ਤਰੱਕੀ ਹੋਵੇ, ਵਾਹਿਗੁਰੂ ਸਭ ਨੂੰ ਖੁਸ਼ ਰੱਖੇ। ਅਤੇ ਠੰਡ ਦਾ ਬਹੁਤ ਕਹਿਰ ਜਾਰੀ ਹੈ, ਜਿੰਨੀ ਕੁ ਲੇਟ ਪਈ ਹੈ ਠੰਡ ਉਨੀ ਕੁ ਆਪਦਾ ਅਸਰ ਵਿਖਾ ਰਹੀ ਹੈ। ਅਤੇ ਚਲੋ ਅੱਜ ਮੈਂ ਨਵਾਂ ਸ਼ੋਲ ਲਿਆ ਜੀ। ਅਤੇ ਜੇ ਕਿਸੇ ਨੇ ਐਵੇਂ ਦੇ ਡੱਬੀਆਂ ਵਾਲੇ ਹਲਕੇ ਪੱਛਮ ਦੇ ਸ਼ੋਲ ਲੈਣੇ ਆ ਤਾਂ ਤੁਸੀਂ ਆਪਣੇ ਨਾਲ ਨਾ ਮੰਗਵਾ ਵੀ ਸਕਦੇ ਹੋ ਗੱਲ ਕਰਕੇ, ਆਪਣੇ ਕੋਲੇ ਹੈਗੇ ਐਵੇਂ ਦੇ ਸ਼ੋਲ। ਅਤੇ ਹੋਰ ਵਧੀਆ ਜੀ, ਹੈ ਨਾ। ਅਤੇ ਠੰਡ ਚੱਲੀ ਜਾਂਦੀ ਹੈ, ਛੁੱਟੀਆਂ ਪਤਾ ਨਹੀਂ ਹੈ ਵਧਣਗੀਆਂ ਕਿ ਨਹੀਂ ਵਧਣਗੀਆਂ। ਬਾਕੀ ਕੁਛ ਸਕੂਲ ਅੱਜ ਕਹਿੰਦੇ ਲੱਗ ਗਏ ਇੱਕ ਜਨਵਰੀ ਨੂੰ, ਅਤੇ ਪਤਾ ਨਹੀਂ ਬਾਕੀ ਲੱਗੇ ਵੀ ਹੈ ਕਿ ਨਹੀਂ, ਹੈ ਨਾ। ਸਹਿਜ ਤਾਂ ਹਾਲੇ ਘਰੇ ਹੀ ਹੈਗਾ ਅਤੇ ਸਵੇਰੇ ਗੁਰਦੁਆਰਾ ਸਾਹਿਬ ਜਾ ਕੇ ਆਇਆ ਸੀ ਸਹਿਜ ਅਤੇ ਉਹਨਾਂ ਦੇ ਡੈਡੀ ਜੀ। ਬਾਕੀ ਵਧੀਆ ਜੀ, ਹੈ ਨਾ, ਪਰਮਾਤਮਾ ਸਭ ਨੂੰ ਖੁਸ਼ ਰੱਖੇ। ਆਪਾਂ ਇਹੀ ਅਰਦਾਸ ਕਰਦੇ ਹਾਂ ਵਾਰ-ਵਾਰ, ਜੋ ਪਿਛਲੇ ਸਾਲ ਆਪਣੇ ਕੰਮ ਕਾਰਜ ਅਧੂਰੇ ਰਹਿ ਗਏ ਆਪਾਂ ਇਸ ਸਾਲ ਦੇ ਵਿੱਚ ਕਰ ਸਕੀਏ ਜੀ, ਹੈ ਨਾ। ਪਰਮਾਤਮਾ ਸਭ ਨੂੰ ਖੁਸ਼ ਰੱਖੇ। ਕੱਲ੍ਹ ਥੋੜ੍ਹੀ ਜਿਹੀ ਧੁੱਪ ਨਿਕਲੀ ਸੀਗੀ, ਅੱਜ ਤਾਂ ਹਾਲੇ ਤਾਈਂ ਕੋਈ ਵਾਈਤਾ ਹੀ ਨਹੀਂ ਹੈਗੀ ਆ। ਚਲੋ ਵੇਖਦੇ ਹਾਂ। ਠੀਕ ਆ, ਮੈਂ ਸਵੇਰੇ ਜਲਦੀ ਆ ਗਈ ਸੀ ਆਪਾਂ ਦੁਕਾਨ 'ਤੇ, ਕਿਉਂ ਸੂਟ ਸਿਲਾਈ ਵਾਲੇ ਕਾਫੀ ਆਏ ਪਏ ਸੀ, ਆਪਾਂ ਦੇਣੇ ਸੀਗੇ। ਅਤੇ ਮੈਂ ਕਿਹਾ ਵੀ ਚਲੋ ਫਿਰ ਕੰਮ ਤਾਂ ਹੁਣ ਹੁਣ ਥੋੜ੍ਹੇ ਹੌਲੀ ਹੌਲੀ ਲੇਟ ਲੇਟ ਹੀ ਹੁੰਦੇ ਠੰਡ ਦਾ ਕਰਕੇ। ਫਿਰ ਵੀ ਆਪਾਂ ਦਸ ਕੁ ਵਜੇ ਨੂੰ, ਸਾਢੇ ਕੁ ਨੌ ਵਜੇ ਨੂੰ ਰੋਟੀ ਬਣਾ ਕੇ ਖਾ ਹੀ ਲਈਦੀ ਆ। ਅਤੇ ਹੋਰ ਵਧੀਆ ਜੀ। ਚਲੋ ਫਿਰ ਆਪਾਂ ਤੁਹਾਨੂੰ ਮਿਲਾਂਗੇ। ਅਤੇ ਬਸ ਦੁਬਾਰਾ ਫਿਰ ਆਪਾਂ ਇਹੀ ਕਹਿੰਦੇ ਹਾਂ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ ਜੀ, ਹੈ ਨਾ। ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ।
ਹਾਂਜੀ।
ਹੋਰ ਕਰ ਦੇ ਇੱਧਰ ਨੂੰ ਕਰ, ਬਸ ਸਿੱਧਾ ਜਿਹਾ ਕਰ ਦੇ। ਆ ਜਾ। ਹੁਣ ਤਾਂ ਚਾਹ ਪੀਣ ਨੂੰ ਨਾ ਜੀ ਨਹੀਂ ਕਰਦਾ, ਤਾਂ ਬਹੁਤ ਬੁਰਾ ਹਾਲ।
ਹੂੰ।
ਕੱਲ੍ਹ ਇਹਨੇ ਟੋਕਤਾ ਹਨਾ।
ਹੂੰ।
ਆਪਣੇ ਵਿਹੜੇ 'ਚ ਧੁੱਪ ਥੋੜ੍ਹੀ ਆਉਂਦੀ ਹੈ। ਬਾਕੀ ਜਰਾਬਾਂ ਨੇ ਥੋੜ੍ਹੇ ਥੋੜ੍ਹੇ ਬਣਾਏ ਸੀ, ਜਰਾਬਾਂ ਲੈਣ ਵਾਲੇ ਆਈ ਜਾਂਦੇ ਆ।
ਹੂੰ
ਉਲਟ ਹੋ ਗਿਆ ਸਿਸਟਮ ਹੈ।
ਹੂੰ।
ਜਿੰਨੀ ਕੁ ਠੰਡ ਲੇਟ ਆ, ਉਨਾ ਕੁ ਸਾਰੇ ਕੰਮ ਹੀ ਲੇਟ ਆ, ਹਨਾ।
ਹੂੰ।
ਧੁੱਪ ਹੈ ਪਰ ਟੋਪੀ ਲਾਉਣ ਨੂੰ ਜੀ ਨਹੀਂ ਕਰਦਾ।
ਧੁੱਪ ਦੇ ਵਿੱਚ ਹਵਾ ਵਾਲੀ ਆ ਨਾ, ਤਾਂ ਠੰਡ ਲੱਗਦੀ ਆ।
ਹੂੰ। ਮੈਂ ਅੱਗੇ ਦੀ ਧੁੱਪ ਸੀ ਨਾ ਪਿਛਲੇ ਸਾਲ ਦੋ ਹਜ਼ਾਰ ਤੇਈ ਚ, ਉਹ ਬਾਹਲੀ ਘੈਂਟ ਸੀ, ਟੋਪੀ ਲਾਉਣ ਨੂੰ ਵੀ ਜੀ ਕਰਦਾ ਸੀ।
ਉਹ ਆ ਕੇ ਪਿੰਡ ਅੱਜ ਨਗਰ ਕੀਰਤਨ ਕੱਢਿਆ।
ਬਾਹਲੇ ਪਿੰਡਾਂ 'ਚ ਹੁਣ ਕੱਢਿਆ ਆਹ ਗੁਰੂ ਗੋਬਿੰਦ ਸਿੰਘ ਦਾ ਅੱਜ ਨਾ ਪ੍ਰਕਾਸ਼ ਦਿਹਾੜਾ।
ਹੁਣ ਗੁਰੂ ਗੋਬਿੰਦ ਸਿੰਘ ਜੀ ਦਾ ਆਉਣਾ ਜਨਮ ਦਿਨ।
ਹੂੰ।
ਛੇ ਉਹਦਾ ਛੇ ਜਨਵਰੀ ਦਾ ਕਹਿੰਦੇ ਤਾਂ ਸੱਤ ਦਾ, ਪਰ ਅਸਲ ਦਾ ਛੇ ਦਾ ਹੀ।
ਸਾਰੇ ਸਕੂਲ ਇੱਕ ਨੂੰ ਹੀ ਲੱਗਣੇ ਸ਼ਾਇਦ, ਮੈਨੂੰ ਲੱਗਦਾ ਕੱਲ੍ਹ ਨੂੰ ਆਪਣੇ ਸਹੀ ਦਾ ਨਹੀਂ ਸਵੇਰੇ ਲੱਗਣਾ।
ਹਾਂ, ਨਹੀਂ ਲੱਗਣਾ।
ਤਿੰਨ ਨੂੰ ਲੱਗਣਾ ਇਹਨਾਂ ਦਾ।
ਮੈਸੇਜ ਮੈਸੇਜ ਆ ਗਿਆ ਸਹੀ?
ਹਾਂ।
ਹਾਂ।
ਹੂੰ।
ਤੇ ਆਹ ਕੰਮ ਆਇਆ ਪਿਆ ਸਹੀ, ਤੂੰ ਮੋਬਾਇਲ ਤੇ ਵੇਖਿਆ ਨਹੀਂ ਗਾ?
ਇਹ
ਹਾਂ, ਇਹੀ ਕਢਾ ਕੇ ਲਿਆਇਆ ਮੈਨੂੰ ਲੱਗਦਾ ਤੇਰਾ ਮਾਮਾ ਬੀਬੀ ਆਖੀ ਨੇ।
ਹੂੰ।
ਤੇ ਤੂੰ ਕਢਾਉਣਾ ਨਹੀਂ ਸੀਗਾ, ਇਹ ਕਰਨਾ ਨਹੀਂ ਗਾ?
ਮੈਂ ਤਾਂ ਹੈ ਨਹੀਂ ਫੋਨ।
ਹੈਂ?
ਮੈਂ ਦੇਖਿਆ ਨਹੀਂ।
ਫੋਨ ਰਾਤ ਵੀ ਤੇਰੇ ਕੋਲ ਸੀਗਾ।
ਹੂੰ।
ਫਿਰ ਕਿਹਨੇ ਵੇਖਣਾ ਸੀ?
ਮੈਨੂੰ ਤਾਂ ਕੋਈ ਮੈਸੇਜ ਨਹੀਂ। ਵਾਹ।
ਕਿੰਨੇ ਪੇਜ ਆ? ਪੰਦਰਾਂ। ਆਹ ਕੀ ਲਿਖਿਆ ਵਾ?
Dear students, first learn and practice all question and then write in your notebook. ਫਿਰ ਨੋਟਬੁੱਕ 'ਚ ਹੀ ਲਿਖਣੇ ਆ।
ਵੇਖ ਫਿਰ ਕੀ ਇਹਨਾਂ ਦਾ ਹਿਸਾਬ ਕਿਤਾਬ ਆ। ਆ ਜਾਓ ਜੀ, ਤੁਸੀਂ ਵੀ ਮੂੰਗਫਲੀ ਖਾ ਲਓ।
ਪੀਡੀਐਫ ਕਿੰਨਾ ਖੁੱਲਦੀ ਹੈ? ਪੀਡੀਐਫ ਡੈਡ ਪੀਡੀਐਫ ਵਿੱਚ ਕਿਹੜਾ ਕਿਹੜਾ ਆ ਗਿਆ?
ਲੈ ਨਿਕਲ ਗਿਆ।
ਚੱਲ ਹੀ ਜਾਂਦਾ। ਮੈਨੂੰ ਤਾਂ ਕੋਈ ਦਿੰਦਾ ਨਹੀਂ ਭੈਣੇ, ਆਪੇ ਵੇਖ ਲਾ। ਚਾਨਣ ਵਾਲਾ ਬਾਹਰ ਇੱਥੇ, ਉੱਥੇ ਅੰਦਰ ਜਾ ਕੇ ਵੇਖ ਕੇ ਆ। ਫਿਰ ਡੈਡੀ ਕਢਾ ਕੇ ਲਿਆ ਦੂਗਾ ਜੇ ਕਢਾਉਣਾ ਤਾਂ। ਵੇਖ ਤਾਂ ਸਕਦਾ ਸੀ ਕਿੱਦੇ ਦਾ ਪਾਇਆ ਵਾ।
ਮੈਂ ਗੱਲ ਨਹੀਂ ਕਿਤੇ ਮੇਰੇ ਨੇੜੇ ਹੀ ਆ। ਓਏ ਹੋਏ।
ਨੇੜੇ ਹੀ ਆ ਕਿੱਲਾ, ਵੇਖੀ। ਜੇ ਮੈਂ ਮੋਬਾਈਲ ਚੈੱਕ ਕਰ ਲਿਆ ਤਾਂ ਕੰਮ ਦੇਖ ਲਿਆ, ਜਵਾਕਾਂ ਦਾ ਜਮਾਂ ਹੀ ਸਰਿਆ ਪਿਆ। ਉਹ ਜੇ ਕੰਮ ਵੇਖ ਲਿਆ ਤਾਂ ਕਰਨਾ ਪਊਗਾ ਸਕੂਲ ਦਾ, ਹਨਾ।
ਓਏ ਹੋਏ ਯਾਰ, ਇਹ ਕੀ ਹੈ? ਇਹ ਫੇਰ ਬੰਦ ਹੋ ਗਿਆ ਤੇਰਾ। ਕੋਈ ਨਹੀਂ ਯਾਰ, ਕਾਕਾ ਕਢਾ ਕੇ ਲੈ ਕੇ ਆਵਾਂਗੇ। ਨਹੀਂ ਤਾਂ ਇੱਕ ਉਹੀ ਆ। ਕੰਪਰੀਹੈਂਸ਼ਨ ਕਰਨੇ ਆ ਫੇਰ ਕਾਪੀ ਨਾਲੇ ਕਢਾ ਕੇ ਲੈ ਕੇ ਆਵਾਂਗੇ ਆਪਾਂ।
ਹਲੇ ਨੂੰ ਕਰਕੇ ਮੋਬਾਈਲ
ਮੰਮੀ, ਆਪਾਂ ਸਾਰੇ ਹੀ
ਉਸ ਟਾਈਮ ਉੱਚਾ ਹੋਏਗਾ। ਮੰਮੀ ਲੈ ਕੇ ਆ ਗਈ ਗਿੱਦੜਬਾਹੇ
ਹੂੰ ਮਿਲੇ ਪਟਿਆਲਾ ਤੋਂ।
ਬਾਹਰੂ ਚੌਕ ਚ ਦੁਕਾਨ।
ਹੂੰ ਮੰਡੀਓਂ ਨਹੀਂ ਮਿਲਦਾ।
ਮੰਡੀੋਂ ਤਾਂ ਆ ਵੀ ਨਹੀਂ ਮਿਲਿਆ ਹਨਾ ਅੰਸ਼।
ਹੂੰ।
ਉਹ ਬਠਿੰਡੇ ਜਾਣਾ। ਕੱਟੀ ਸਾਰੀ ਉੱਠ ਕੇ ਵੀਡੀਓ। ਚਾਹ ਪੀ ਕੇ ਹੋਰ ਤੇ ਨਾ ਪੀ ਕੇ ਯਾਰ ਹੈਂ।
ਇਹ।
ਜਾਲ ਆਪਾਂ ਤੋਂ ਕਿਹੜੀ ਹੈ ਜੀ ਜਾਣ ਵਾਲੀ ਆ। ਬਸ ਹੁਣੇ ਫਰੀ ਜੇ ਹੋਏ ਸੀਗੇ, ਕਾਫੀ ਤਰ੍ਹਾਂ ਦੀ ਕਟਿੰਗ ਕਰਨ ਦੀ, ਪੂੰਚੇ ਜੇ ਬਣਾਉਣ ਦੀ। ਜੇ ਦੋਨੋਂ ਕੁੜੀ ਗੰਗਾ ਮੇਰੇ ਕੋਲ ਤੇ ਬਸ ਮੈਂ ਬਿੰਦ ਕੁ ਧੁੱਪ ਸੇਕ, ਫਿਰ ਕੋਈ ਚਾਹ ਚੂਹ ਪੀ ਕੇ ਹੋਰ ਕੰਮ ਕਰਦੇ ਹਾਂ। ਹੋਰ ਸੁਣਾਓ ਜੀ, ਕੀ ਹਾਲ ਆ? ਅੱਜ ਇਕੱਤੀ ਦਸੰਬਰ ਹੈ ਤੇ ਦੋ ਹਜ਼ਾਰ ਚੌਵੀ ਦਾ ਲਾਸਟ ਡੇ ਹੈ। ਪਰਮਾਤਮਾ ਖੁਸ਼ੀਆਂ ਲੈ ਕੇ ਆਵੇ ਜੀ ਨਵੇਂ ਸਾਲ 'ਚ ਸਾਰਿਆਂ ਲਈ। ਪੱਚੀ ਸੁੱਖ ਸ਼ਾਂਤੀ ਦਾ ਵਾਹਿਗੁਰੂ ਸਾਰਿਆਂ 'ਤੇ ਚੜਾਵੇ ਜੀ।
ਇੱਧਰ ਆਪਣੇ ਬੂਟੇ ਵਧੀਆ ਲੱਗੇ ਆ ਤੇ ਉਹ ਉੱਥੇ ਧਨੀਆ ਲੱਗਾ।